ਹਰਵਿੰਦਰ ਸਿੰਘ ਹਾਂਜੀ ਕਿੰਨਾ ਮੇਰਾ ਮੇਕਅਪ ਆਜਰਾ ਤਫੀਲ ਜਿਹੜਾ ਇੱਕ ਅੰਗੂਲਾ ਡਿਸਟ੍ਰਿਕਟ ਕਤਲ ਹਰਿਆਣਾ ਤੋਂ ਮੈਂ ਬਿਲੋਂਗ ਕਰਦਾ ਹਾਂ ਜੀ ਹਾਂਜੀ ਕਾਪਾ ਮਾਤਾ ਜੀ ਨੂੰ ਸਰਵਿਸ ਭੇਕ ਦਿੱਤਾ ਸੀ ਜੀ ਹਾਂਜੀ ਉਹ ਲੈਂਡ ਤੋਂ ਪਹਿਲਾਂ ਮਾਤਾ ਜੀ ਨੂੰ ਕੀ ਕੀ ਦਿੱਕਤਾਂ ਸੀ ਜੀ ਮਾਤਾ ਜੀ ਨੂੰ ਇੱਕ ਤਾਂ ਗੈਸ ਦੀ ਬਹੁਤ ਪ੍ਰੋਬਲਮ ਸੀ ਪੇਟ ਪਰ ਆਪਰ ਰਿੰਦਾ ਸੀ ਭੁੱਲਿਆ ਹੋਇਆ ਸੀ ਪੇਟ ਤਾਂ ਕਬਜ਼ੇ ਦੀ ਪ੍ਰੋਬਲਮ ਵੀ ਜਿਹੜੀ ਪਿਛਲੇ ਦੋ ਖਸਾਲ ਤੋਂ ਸੀ ਤੇ ਬਾਈ ਜੀ ਕਿੰਨਾ ਕ ਖਰਚਾ ਕਰ ਚੁੱਕੇ ਸੀ ਤੁਸੀਂ ਬੋਡੀ ਸਰਵਿਸ ਭੇਕ ਲੈਂਡ ਤੋਂ ਪਹਿਲਾਂ ਅਸੀਂ ਬਹੁਤ ਟਰਾਈ ਕਰ ਚੁੱਕੇ ਸੀ ਪਰ ਕੋਈ ਜਿਹੜਾ ਬੈਟਰ ਰਿਜ਼ਲਟ ਕਿਤੋਂ ਵੀ ਆਪ ਨੂੰ ਨਹੀਂ ਮਿਲ ਸਕਿਆ ਐਲੋਪੈਥੀ ਤਾਂ ਜਿਹੜਾ ਆਪ ਨੂੰ ਪਹਿਲਾਂ ਵੀ ਪਤਾ ਹੈ ਕੋਈ ਸਾਧ ਤਕ ਜਿਹੜਾ ਫਟਰਾਉਂਗ ਹੱਲ ਨਹੀਂ ਹੈ ਕਿਸੇ ਚੀਜ਼ ਦਾ ਵੀ ਤਾਂ ਜ਼ਬਾਨ ਤੇ ਜਿਹੜੀ ਆਪਾਂ ਪਿਲ ਹੈ ਜਾਂ ਕੋਈ ਵੀ ਲੈਨੇ ਆ ਤਾਂ ਉਹਨਾਂ ਚੀਜ਼ ਰਿਵੈਲਟ ਹੈ ਜਿੰਨਾਂ ਚਿਰ ਆਪਾਂ ਨੂੰ ਯੂਜ਼ ਕਰਦੇ ਆ ਫਿਰ ਤੁਹਾਨੂੰ ਅਸੀਂ ਬਾਡੀ ਸਰਵਿਸ ਪੈਕ ਦੇ ਗਏ ਸੀ ਜੀ ਹਾਂਜੀ ਉਹ ਲੈ ਕੇ ਹੁਣ ਮਾਤਾ ਜੀ ਨੂੰ ਕਿਵੇਂ ਲੱਗਦਾ ਜੀ ਬਾਡੀ ਸਰਵਿਸ ਪੈਕ ਜਿਹੜਾ ਹੈ ਉਹਨੂੰ ਯੂਜ਼ ਕਰਨ ਤੋਂ ਬਾਅਦ ਮਾਤਾ ਜੀ ਜਿਹੜੀ ਹੈ ਗੈਸ ਦੀ ਪ੍ਰੋਬਲਮ ਹੱਲ ਹੋ ਚੁੱਕੀ ਹੈ ਔਰ ਉਸ ਤੋਂ ਬਾਅਦ ਜਿਹੜੀ ਕਬਜ ਦੀ ਪ੍ਰੋਬਲਮ ਆ ਉਹ ਜਿਹੜੀ ਨਿਰੰਤਰ ਜਿਹੜੀ ਉਹ ਜਿਹੜੀ ਬਣੀ ਰਹਿੰਦੀ ਸੀ ਉਹ ਹਲ ਹੋ ਚੁੱਕੀ ਹੈ ਹੁਣ ਮਾਤਾ ਜੀ ਨੂੰ ਕੋਈ ਵੀ ਪ੍ਰੋਬਲਮ ਜਿਹੜੀ ਹੈ ਉਹ ਨਹੀਂ ਕਬਜ ਵਾਲੀ ਜਾਂ ਗੈਸ ਵਾਲੀ ਤਾਂ ਫ੍ਰੀਰ ਵੀ ਐਕਟਿਵ ਹੈ ਅੱਗੇ ਨਾਲੋਂ ਕੰਮ ਕਰਨ ਨੂੰ ਦਿਲ ਕਰਦਾ ਹੈ ਸਰੀਰ ਦੇ ਵਿੱਚ ਸੁਸਤੀ ਪੂਰਤੀ ਹੈ ਜਿਹੜੀ ਬਿਲਕੁਲ ਆਲ ਸੀਗਾ ਉਹ ਦੂਰ ਹੋ ਚੁੱਕਿਆ ਹੈ ਦੇਖ ਬਾਈ ਜੀ ਲੱਖਾਂ ਲੋਕ ਆਪਣੀ ਵੀਡੀਓ ਦੇਖਣਗੇ ਜੀ ਤਾਂ ਉਹਨਾਂ ਨੂੰ ਕੀ ਕਹਿਣਾ ਚਾਹੂੰਗਾ ਜੀ ਜਿੰਨੇ ਵੀ ਲੋਕ ਮੇਰੇ ਵੀਰ ਭੈਣ ਭਰਾ ਜਿਹੜੇ ਇਸ ਵੀਡੀਓ ਨੂੰ ਦੇਖਣਗੇ ਮੈਂ ਉਹਨਾਂ ਨੂੰ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ ਕਿ ਉਹ ਇੱਕ ਵਾਰ ਜ਼ਰੂਰ ਜਿਹੜੇ ਨਿਰਾਸ਼ ਹੋ ਚੁੱਕੇ ਨੇ ਦਵਾਈਆਂ ਖਾ ਖਾ ਕੇ ਤਾਂ ਇੱਕ ਵਾਰ ਜ਼ਰੂਰ ਮੌਕਾ ਦਿਓ ਇੱਕ ਵਾਰ ਇਹ ਬੋਡੀ ਸਰਵਿਸ ਪੈਕ ਜ਼ਰੂਰ ਵਰਤ ਕੇ ਵੇਖਣ ਤਾਂ ਉਹਨਾਂ ਨੂੰ ਰਿਵੈਲਟ ਜਿਹੜੇ ਨੇ ਉਹ ਆਪਣੀ ਜਵਾਨੀ ਪਤਾ ਲੱਗਣਗੇ ਜੇ ਤੁਸੀਂ ਆਪਾਂ ਵਰਤ